ਮੇਰੀ ਮਨ ਦੀ ਇੱਛਾ ਸੀ ਵੀ ਬੱਚਾ ਪੜ੍ਹਾ ਲਿਖਾ ਕੇ ਚੰਗਾ ਅਫਸਰ ਬਣਾਵਾਂਗਾ, ਤੇ ਮੈਂ ਬੱਚਾ ਪੜ੍ਹਾਉਣ ਵਾਸਤੇ ਭੇਜਤਾ ਪੂਨੇ। ਕਹਿੰਦੇ ਪੂਨੇ ਮੇਰਾ ਬੇਟਾ ਗਿਆ ਤੇ ਇੱਕ ਦਿਨ ਉਹਨੇ ਮੈਨੂੰ ਪੂਨੇ ਤੋਂ ਫੋਨ ਕੀਤਾ। ਉਹਨੇ ਫੋਨ ਕੀਤਾ, ਕਹਿੰਦੇ ਪਾਪਾ ਮੇਰੇ ਨਾਲ ਨਾ ਮੈਕਸੀਮਮ ਬੱਚੇ ਪੰਜਾਬ ਤੋਂ ਨੇ, ਮੇਰੀ ਗੱਲ ਦਾ ਗੁੱਸਾ ਨਾ ਕਰਿਆ ਜੇ, ਮੈਂ ਵੀ ਤੇ ਪੰਜਾਬ ਤੋਂ ਨਾ ਪਿੱਛੇ। ਇਹ ਤੇ ਮੈਂ ਅੱਜ ਸਵੇਰੇ ਹੀ ਉਹਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਸਾਡੀਆਂ ਪ੍ਰਚਾਰਕਾਂ ਦੀਆਂ ਜ਼ੁਬਾਨਾਂ 'ਚ ਨਾ ਇੱਕ ਸੁਣੀ ਸੁਣਾਈ ਕਹਾਵਤ ਚੜ੍ਹੀ ਹੁੰਦੀ, ਅਸੀਂ ਸੁਣੀ ਸੁਣਾਈ ਮਾਰ ਦਿੰਦੇ ਆ ਕਿਤੇ ਬੈਠੀ ਨਾ, ਤੇ ਇਹੀ ਕਹਿੰਦੇ ਆ ਜੀ ਪੰਜਾਬ 'ਚ ਕਥਾ ਕਰੀਏ ਤੇ ਇਦਾਂ ਲੱਗਦਾ ਜਿੱਦਾਂ ਯੂਪੀ ਬਿਹਾਰ 'ਚ ਕਰਦੇ ਆ। ਕਮਾਲ ਹੋ ਗਈ ਯਾਰ, ਯੂਪੀ ਬਿਹਾਰ ਇੱਥੇ ਤੇ ਮੈਂ ਦੇਖ ਕੇ ਹੈਰਾਨ ਆ ਵੀ ਜਿਹੜੀ ਚੀਜ਼ ਅਸੀਂ ਪੰਜਾਬ ਦੀ ਧਰਤੀ ਤੇ ਨਹੀਂ ਸਾਂਭ ਸਕੇ, ਜਿੱਥੇ ਗੁਰੂ ਨਾਨਕ ਸਾਹਿਬ ਨੇ 239 ਸਾਲ ਲਾ ਕੇ ਚਰਨ ਛੋਹ ਧਰਤੀ ਹੈ, ਉਹ ਸਰੂਪ ਤੁਸੀਂ ਇਸ ਥਾਂ ਤੇ ਸਾਂਭ ਕੇ ਬੈਠੇ। ਅਸੀਂ ਕਿਹੜੀ ਜ਼ਬਾਨ ਨਾਲ ਕਹਿੰਦੇ ਆ ਵੀ ਯੂਪੀ 'ਚ ਸਿੱਖੀ ਨਹੀਂ ਹੈਗੀ? ਵੀ ਕਿਆ ਬਾਤ ਹੈ, ਤੁਸੀਂ ਤਰਸਦੇ ਫਿਰਦੇ ਹੋ ਵੀ ਉਸ ਧਰਤੀ ਨੂੰ, ਸ਼ਹੀਦਾਂ ਦੀ ਧਰਤੀ ਨੂੰ, ਤੇ ਜਿਹੜੇ ਅਸੀਂ ਬੈਠੇ ਅਸੀਂ ਜ਼ਰੂਰ ਭਾਵੇਂ ਉਸ ਲੈਵਲ ਤੱਕ ਨਹੀਂ ਪਹੁੰਚ ਸਕੇ। ਉਹ ਬੇਟਾ ਕਹਿੰਦਾ ਪਾਪਾ ਮੇਰੇ ਨਾਲ ਮੈਕਸੀਮਮ ਬੱਚੇ ਇੱਥੋਂ ਦੇ ਨੇ ਤੇ ਇਹਨਾਂ ਬੱਚਿਆਂ ਨੇ ਕੇਸ ਦਾੜਾ ਕਤਲ ਕੀਤਾ ਹੋਇਆ ਹੈ, ਤੇ ਤੁਸੀਂ ਮੈਨੂੰ ਇਜਾਜ਼ਤ ਦਿਓਗੇ ਵੀ ਮੈਂ ਵੀ ਆਪਣਾ ਕੇਸ ਕਤਲ ਕਰ ਲਵਾਂ? ਉਹ ਕਹਿੰਦਾ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਪੁੱਤਰਾ ਮੈਂ ਤੈਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਣ ਲੱਗਾ ਸੀ, ਅਫਸਰ ਤੇ ਰਿਹਾ ਇੱਕ ਪਾਸੇ, ਤੂੰ ਤੇ ਸਿੱਖ ਬਣ ਵੀ ਨਹੀਂ ਰਿਹਾ। ਕਹਿੰਦਾ ਮੈਂ ਇੱਕੋ ਹੀ ਗੱਲ ਕਹੀ, ਬੇਟਾ ਅਜੇ ਨਾ ਕਤਲ ਕਰਾਈਂ, ਤੂੰ ਸਿਰਫ 2 ਦਿਨ ਵਾਸਤੇ ਪਿੰਡ ਵਾਪਸ ਆ ਜਾ। ਕਹਿੰਦੇ ਗਿਆਨੀ ਜੀ ਬੇਟਾ ਪਿੰਡ ਆਇਆ, ਮੈਂ ਉਹਨੂੰ ਕੁਝ ਕੁ ਪੈਸੇ ਦਿੱਤੇ, ਮੈਂ ਕਿਹਾ ਬੇਟਾ ਇਦਾਂ ਕਰ, ਤੂੰ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਚਲਾ ਜਾ, ਇਸ਼ਨਾਨ ਕਰਕੇ ਦਰਸ਼ਨ ਕਰਨ ਤੋਂ ਬਾਅਦ ਮੈਨੂੰ ਟੈਲੀਫੋਨ ਕਰ। ਉਹ ਬੇਟਾ ਦਰਬਾਰ ਸਾਹਿਬ ਗਿਆ, ਇਸ਼ਨਾਨ ਕੀਤਾ, ਦਰਸ਼ਨ ਕਰਕੇ ਉਹਨੇ ਪਰਿਕਰਮਾ 'ਚ ਖੜੇ ਹੋ ਕੇ ਆਪਣੇ ਬਾਪ ਨੂੰ ਫੋਨ ਕੀਤਾ। ਕਹਿੰਦੇ ਪਾਪਾ ਮੈਂ ਕਰ ਲਿਆ ਦਰਸ਼ਨ ਇਸ਼ਨਾਨ। ਉਹ ਕਹਿੰਦਾ ਬੇਟਾ ਹੁਣ ਸੁਣਾ, ਤੂੰ ਪੂਨੇ ਤੋਂ ਮੇਰੇ ਕੋਲੋਂ ਕੋਈ ਪਰਮਿਸ਼ਨ ਮੰਗ ਰਿਹਾ ਸੀ, ਕੀ ਚਾਹੀਦਾ ਹੈ ਤੈਨੂੰ? ਉਹ ਕਹਿੰਦੇ ਮੈਨੂੰ ਪਰਮਿਸ਼ਨ ਚਾਹੀਦੀ ਹੈ, ਮੈਂ ਕੇਸ ਦਾੜਾ ਕਤਲ ਕਰਾ ਲਾਂ, ਵੀ ਮੈਂ ਵੀ ਕਟਵਾ ਲਾਂ ਵਾਲ। ਕਹਿੰਦਾ ਇੱਕੋ ਹੀ ਗੱਲ ਕਹੀ, ਮੈਂ ਕਿਹਾ ਬੇਟਾ ਇਹ ਕੌਣ ਸੁਣਾ ਰਿਹਾ? ਉਹਦਾ ਬਾਪ ਲੰਗਰ 'ਚ ਬੈਠ ਕੇ ਮੈਨੂੰ। ਕਹਿੰਦਾ ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ ਬੇਟਾ ਦੇਖ, ਤੈਨੂੰ ਮੋਬਾਈਲ ਮੈਂ ਲੈ ਕੇ ਦਿੱਤਾ, ਲੈਪਟਾਪ ਤੈਨੂੰ ਮੈਂ ਲੈ ਕੇ ਦਿੱਤਾ, ਇਹ ਮੈਂ ਮਾਲਕ ਆ ਇਹਦਾ, ਮੈਂ ਦੱਸ ਸਕਦਾ ਵੀ ਕਿਹਨੂੰ ਦੇਣਾ ਤੇ ਕਿਹਨੂੰ ਨਹੀਂ ਦੇਣਾ। ਪਰ ਜਿਹੜੀ ਸਿੱਖੀ ਦੀ ਤੇ ਕੇਸਾਂ ਦੀ ਤੂੰ ਪਰਮਿਸ਼ਨ ਮੰਗ ਰਿਹਾ ਹੈ, ਉਹ ਪੁੱਤਰਾ ਇਹਦਾ ਮਾਲਕ ਮੈਂ ਨਹੀਂ ਹੈਗਾ, ਇਹਦਾ ਮਾਲਕ ਕੋਈ ਹੋਰ ਹੈ। ਤੇ ਜੇ ਤੂੰ ਕਤਲ ਹੀ ਕਰਾਉਣੇ ਨੇ, ਇਦਾਂ ਕਰ, ਤੂੰ ਇਹਦੇ ਮਾਲਕ ਦੇ ਕੋਲੋਂ ਪਰਮਿਸ਼ਨ ਲੈ ਕੇ ਆ। ਕਹਿੰਦੇ ਬੇਟਾ ਹੈਰਾਨ ਹੋਇਆ ਤੇ ਮੈਨੂੰ ਪੁੱਛਦਾ, ਕਹਿੰਦਾ ਪਾਪਾ ਇਹਦੇ ਮਾਲਕ ਕੌਣ ਨੇ, ਕੇਸਾਂ ਦਾ ਮਾਲਕ ਕੌਣ ਹੈ? ਤੇ ਮੈਂ ਕਿਹਾ ਪੁੱਤ ਕਿੱਥੇ ਖੜਾ ਹੈ? ਕਹਿੰਦਾ ਪਰਿਕਰਮਾ 'ਚ ਖੜਾ। ਮੈਂ ਕਿਹਾ ਬੇਟਾ ਇੱਥੋਂ ਪੌੜੀਆਂ ਚੜ੍ਹਦਾ ਚੜ੍ਹ ਜਾ, ਅਜਾਇਬ ਘਰ ਦੇ ਅੰਦਰ ਚਲਾ ਜਾ, ਉੱਥੇ ਕੇਸਾਂ ਦਾ ਮਾਲਕ ਭਾਈ ਤਾਰੂ ਸਿੰਘ ਆਪਣਾ ਖੋਪੜ ਝੋਲੀ ਦੇ ਵਿੱਚ ਪਵਾ ਕੇ ਬੈਠਾ ਹੋਇਆ ਹੈ। ਕੇਸਾਂ ਦਾ ਮਾਲਕ ਉੱਥੇ ਬੈਠਾ ਹੋਇਆ ਹੈ, ਮੈਂ ਥੋੜਾ ਕੇਸਾਂ ਦਾ ਮਾਲਕ ਹਾਂ। ਭਾਈ ਤਾਰੂ ਸਿੰਘ ਆਪਣੀ ਝੋਲੀ ਦੇ ਵਿੱਚ ਖੋਪੜ ਪਵਾ ਕੇ ਬੈਠਾ, ਜਾ ਭਾਈ ਤਾਰੂ ਸਿੰਘ ਕੋਲੋਂ ਪਰਮਿਸ਼ਨ ਲੈ ਆ ਬਈ ਮੈਂ ਕੇਸ ਕਤਲ ਕਰਾ ਦਿਆਂ। ਜੇ ਬੇਟਾ ਤੇਰੀ ਤਸੱਲੀ ਨਾ ਹੋਈ, ਉੱਥੇ ਮੇਰੀ ਕੌਮ ਦਾ ਬੁੱਢਾ ਜਰਨੈਲ 92 ਸਾਲ ਦੀ ਉਮਰ 'ਚ ਆਪਣਾ ਟੋਕੜਾ ਟੋਟਾ ਕਰਵਾ ਕੇ ਆ ਜਿਹੜਾ ਸਾਹਮਣੇ ਰੱਖ ਕੇ ਬੈਠਾ ਹੋਇਆ। ਭਾਈ ਮਣੀ ਸਿੰਘ ਤੋਂ ਪੁੱਛ ਲਓ।